ਲਓ ਵੀ ਵੀਰੋ, ਧੋ ਧੋ ਸੁੱਕਣੇ ਪਾ ਤੇ ਆ ਤੇ ਆਪਾਂ ਹੁਣ ਤੁਹਾਨੂੰ ਲਈ ਜਾਂਦੇ ਇੱਧਰ ਨੂੰ ਮੋਬਾਈਲ ਤੇ ਗਿਣ ਕੇ ਦੱਸਿਓ। ਆਪਾਂ ਆਰਾਮ ਨਾਲ ਹੌਲੀ ਹੌਲੀ ਜਾਂਦੇ ਆ। ਗੱਟੇ ਟੋਟਲ ਕਿੰਨੇ ਆ ਆਪਣੇ ਜਿਹੜੇ ਆਪਾਂ ਤਾਰ ਤੇ ਪਾਏ ਹੋਏ ਆ, ਦੱਸਿਓ ਗਿਣ ਗਿਣ ਕੇ। ਵੇਖਦੇ ਆ ਕਿਹੜਾ ਕਿਸਾਨ ਵੀਰ ਨਿੱਤਰਦਾ ਅੱਜ। ਗਿਣਤੀ ਦੱਸਿਓ, ਬਾਅਦ ਚ ਆਪਾਂ ਦੱਸਾਂਗੇ ਕਿੰਨੀ ਆ। ਵੀਡੀਓ ਨੂੰ ਚਾਹੇ ਰੋਕ ਰੋਕ ਕੇ ਦੇਖ ਲਿਓ, ਗਿਣਤੀ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ, ਲਵਾਇਓ ਹਾਜ਼ਰੀ। ਦੇਖਦੇ ਆ ਕਿਹੜਾ ਨਿੱਤਰਦਾ ਅੱਜ ਆਪਣੇ, ਕਿਹੜਾ ਸਹੀ ਗਿਣਤੀ ਦੱਸਦਾ।